ਕਰੀਏ ਸ਼ੁਰੂ ਜੀ? ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰੱਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਦੋ ਬੜੇ ਨੋਟੋਰੀਅਸ ਸਮਗਲਰ ਫੜੇ ਹੈ ਔਰ 10 ਕਿਲੋ ਹੀਰੋਇਨ ਤੇ ਇੱਕ ਟੋਇਟਾ ਇਟੀਓਸ ਗੱਡੀ ਫੜੀ ਗਈ ਹੈ। ਇਹਨਾਂ ਦਾ ਜਿਹੜਾ ਪਿਛੋਕੜ ਹੈਗਾ, ਸੁਖਦੇਵ ਸਿੰਘ ਜਿਹੜਾ ਮੇਨ ਸਮਗਲਰ ਹੈ, ਇਹ ਤਲਵੰਡੀ ਭਾਰਤ ਜਿਹੜਾ ਪਿੰਡ ਹੈ, ਡਿਸਟ੍ਰਿਕਟ ਬਟਾਲਾ ਦੇ ਵਿੱਚ ਪੈਂਦਾ ਹੈ। ਔਰ ਉਮਰ ਇਹਦੀ 60 ਸਾਲ ਹੈ। ਇਹਦੇ ਖਿਲਾਫ ਪਹਿਲਾਂ ਵੀ ਚਾਰ ਕੇਸ ਦਰਜ ਨੇ। ਜੇ ਆਪਾਂ ਦੇਖੀਏ, attempt to murder, murder, Passport Act, Arms Act, SOC Amritsar ਦੇ ਵਿੱਚ, ਲੁਧਿਆਣਾ ਰੂਰਲ ਦੇ ਵਿੱਚ ਤੇ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ। ਔਰ ਦੂਜਾ ਜਿਹੜਾ ਅਵਤਾਰ ਧਾਰੀ ਹੈ, ਇਹ ਬਾਗੜੀਆਂ ਦਾ ਰਹਿਣ ਵਾਲਾ, ਅੰਮ੍ਰਿਤਸਰ ਰੂਰਲ, 48 ਸਾਲ ਦੀ ਉਮਰ ਹੈ, ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ। ਪੰਜ ਕੇਸ ਇਹਦੇ ਖਿਲਾਫ ਵੀ ਹੈ, attempt to murder, murder, Passport Act, Tarn Taran ਤੇ ਈਵਨ ਮੋਹਾਲੀ ਵਿੱਚ ਤੱਕ ਵੀ ਇਹਦੇ ਖਿਲਾਫ ਪਰਚੇ ਦਰਜ ਨੇ ਐਨਡੀਪੀਐਸ ਦੇ। ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ, ਮੂਲੇ ਚੱਕ ਚ ਹੋਈ ਹੈ, ਡਰੇਨ ਦੇ ਕੋਲੋਂ, ਗੇਟ ਹਕੀਮਾਂ ਚ, ਤੇ 9 ਸਾਲ ਤੋਂ ਤਕਰੀਬਨ ਇਨਵੋਲਵਡ ਨੇ। ਜੇ ਇਹਨਾਂ ਦਾ ਪਿਛੋਕੜ ਦੇਖੀਏ ਆਪਾਂ, ਤਾਂ ਸੁਖਦੇਵ ਸਿੰਘ ਜਿਹੜਾ ਬਠਿੰਡਾ ਜੇਲ੍ਹ ਤੋਂ ਆਇਆ 18 ਅਕਤੂਬਰ 2023 ਨੂੰ, ਔਰ ਅਵਤਾਰ ਦੀ ਬੇਲ ਹੋਈ ਹੈ, ਬਠਿੰਡਾ ਜੇਲ੍ਹ ਤੋਂ ਆਇਆ ਵੀ 4 ਸਤੰਬਰ 2024। ਸੋ ਸਾਡੀ ਜਿਹੜੀ ਟੀਮ ਹੈ, ਡੀਸੀਪੀ ਇਨਵੈਸਟੀਗੇਸ਼ਨ, ਏਡੀਸੀਪੀ ਨਵਜੋਤ ਜੀ, ਏਸੀਪੀ ਕੁਲਦੀਪ ਔਰ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ, ਤੇ ਉਹਨਾਂ ਦੀ ਟੀਮ ਨੇ ਬੜਾ ਵਧੀਆ ਕਾਮਯਾਬੀ ਇਹਦੇ ਵਿੱਚ ਕੀਤੀ ਹੈ। ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ। ਔਰ ਜਦੋਂ ਇਹਨਾਂ ਦਾ ਪਿਛੋਕੜ ਦੇਖਿਆ ਗਿਆ ਤਾਂ 2014 ਤੇ 15 ਦੇ ਵਿੱਚ ਇਹਨਾਂ ਦੇ ਵਿੱਚ ਖਿਲਾਫ ਐਸਓਸੀ ਅੰਮ੍ਰਿਤਸਰ ਵੱਲੋਂ ਇਹ ਤਕਰੀਬਨ 9.5 ਕਿਲੋ ਹੀਰੋਇਨ ਇਹਨਾਂ ਨੇ ਮੰਗਵਾਈ ਸੀ, ਜਿਹਨੂੰ ਲੈ ਕੇ ਦੋ ਪਾਕਿਸਤਾਨੀ ਆਏ ਸੀ ਸਮਗਲਰ, ਜੋ ਕਿ ਸ਼ੇਖੂਪੁਰਾ ਤੇ ਨਾਰੋਵਾਲ ਦੇ ਰਹਿਣ ਵਾਲੇ ਆ, ਆਕਿਬ ਤੇ ਰਫੀਕ। ਉਹ ਦੋਨੋਂ ਵੀ ਹੁਣ ਇੰਡੀਆ ਦੀ ਜੇਲ੍ਹ 'ਚ ਬੰਦ ਨੇ। ਉਦੋਂ ਬਾਕੀ ਇਹਨਾਂ ਨੇ ਹੀਰੋਇਨ ਜਿਹੜੀ ਵੇਚ ਚੁੱਕੇ ਸੀ ਜਦੋਂ ਫੜੇ ਗਏ, 2.5 ਕਿਲੋ ਤੇ 65 ਲੱਖ ਰੁਪਇਆ ਉਦੋਂ ਬਰਾਮਦ ਹੋਇਆ ਸੀ। ਸੋ ਕਾਫੀ ਦੇਰ ਤੋਂ ਇਹ ਵੈਲ ਇੰਟਰੈਂਚਡ ਨੇ ਪਾਕਿਸਤਾਨ ਦੇ ਨੈਟਵਰਕ ਨਾਲ। ਜਿਹੜੀ ਮੁੱਢਲੀ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਹੁਣ ਕਿ ਡਰੋਨ ਦੀਆਂ ਸੌਰਟੀਜ਼ ਇਹਨਾਂ ਨੇ ਪਿਛਲੇ 3-4 ਦਿਨ ਤੋਂ ਹੀ, ਚਾਰ ਦੇ ਕਰੀਬ ਸੌਰਟੀਜ਼ ਦੇ ਵਿੱਚ ਇਹ 10 ਕਿਲੋ ਸਮਾਨ ਵੱਖ-ਵੱਖ ਸੌਰਟੀ ਚ ਆਇਆ।
ਔਰ ਇਹਨਾਂ ਨੇ ਮੁੜ ਕੇ ਆਪਣੇ ਅੱਗੇ ਨੈਟਵਰਕ ਵੇਚਣਾ ਸੀ। ਜਿਹੜੀ ਨੈਕਸਟ ਇਹਦੇ ਚ ਇਨਵੈਸਟੀਗੇਸ਼ਨ ਹੈ, ਉਹ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਔਰ ਜਿਹੜੇ ਇਹਨਾਂ ਦੇ ਕੋਰੀਅਰ, ਰਿਸੀਵਰ ਔਰ ਅੱਗੇ ਜਿਹੜੇ ਜਿਨ੍ਹਾਂ ਨੂੰ ਇਹ ਵੇਚਦੇ ਆ, ਉਹ ਸਾਰਾ ਨੈਟਵਰਕ ਜਿਹੜਾ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਏ।